ਹੈਲੋ ਬੱਚੋ, ਅੱਜ ਅਸੀਂ ਇੱਕ ਨਵਾਂ ਲੇਖ ਕਰਾਂਗੇ। ਲੇਖ ਦਾ ਨਾਂ ਹੈ ਵਿਗਿਆਨ ਵਰਦਾਨ ਜਾਂ ਵਿਗਿਆਨ ਅਵਿਸ਼ਾਪ, ਜਾਂ ਅਸੀਂ ਕਹਿ ਸਕਦੇ ਹਾਂ ਵਿਗਿਆਨ ਦੀਆਂ ਕਾਢਾਂ ਜਾਂ ਵਿਗਿਆਨ ਦੇ ਲਾਭ ਜਾਂ ਹਾਨੀਆਂ। ਠੀਕ ਹੈ, ਇਹਨੂੰ ਕਈ ਢੰਗਾਂ ਨਾਲ ਅਸੀਂ ਕਹਿ ਸਕਦੇ ਹਾਂ। ਤਾਂ ਇਹਨਾਂ ਨੂੰ ਅਸੀਂ ਹੈਡਿੰਗ ਪਾ ਕੇ ਐਸੇ ਨੂੰ, ਲੇਖ ਨੂੰ ਕਰਾਂਗੇ। ਠੀਕ ਹੈ, ਪਹਿਲਾਂ ਹੈ ਜਾਣ ਪਛਾਣ ਕਰ ਲਈਏ। ਕਹਿੰਦੇ ਅੱਜ ਦਾ ਯੁੱਗ ਵਿਗਿਆਨ ਦਾ ਯੁੱਗ ਹੈ। ਵਿਗਿਆਨ ਦੀ ਮਦਦ ਨਾਲ ਅੱਜ ਇਨਸਾਨ ਚੰਨ 'ਤੇ ਵੀ ਪਹੁੰਚ ਚੁੱਕਾ ਹੈ ਅਤੇ ਕਈ ਸਾਰੀਆਂ ਅਜਿਹੀਆਂ ਕਾਢਾਂ ਕੱਢੀਆਂ ਗਈਆਂ ਹਨ ਜੋ ਕਿਸੇ ਚਮਤਕਾਰ ਤੋਂ ਘੱਟ ਨਹੀਂ। ਠੀਕ ਹੈ, ਸਮਝ ਗਏ ਨਾ ਤੁਸੀਂ? ਜਾਣ ਪਛਾਣ 'ਚ ਅਸੀਂ ਕੀ ਲਿਖਣਾ? ਅੱਗੇ ਹੈ ਕੰਪਿਊਟਰ ਅਤੇ ਮੋਬਾਇਲ ਦੀਆਂ ਕਾਢਾਂ। ਦੁਨੀਆ ਵਿੱਚ ਨੰਬਰ, ਅਸੀਂ ਪੁਆਇੰਟ ਨੂੰ ਵਿੱਚ ਨੰਬਰ ਨੂੰ ਵੀ ਲਿਖ ਸਕਦੇ ਹਾਂ, ਉੱਦਾਂ ਵੀ ਲਿਖ ਸਕਦੇ ਹਾਂ। ਕੰਪਿਊਟਰ ਅਤੇ ਮੋਬਾਇਲ ਦੀਆਂ ਕਾਢਾਂ ਅੱਗੇ ਪੜ੍ਹਨਾ ਅਸੀਂ। ਕਹਿੰਦੇ ਦੁਨੀਆ ਵਿੱਚ ਕੰਪਿਊਟਰ ਕ੍ਰਾਂਤੀ ਆਉਣ ਨਾਲ ਇੰਨੀ ਜ਼ਿਆਦਾ ਤਬਦੀਲੀ ਆਈ ਹੈ ਕਿ ਬਿਆਨ ਨਹੀਂ ਕੀਤੀ ਜਾ ਸਕਦੀ। ਠੀਕ ਹੈ, ਪੂਰੀ ਦੁਨੀਆ ਨੂੰ ਆਪਸ ਵਿੱਚ ਜੋੜਨ ਲਈ ਮੋਬਾਇਲ ਦਾ, ਫੋਨ ਦਾ ਬਹੁਤ ਵੱਡਾ ਹੱਥ ਹੈ। ਦੇਸ਼ਾਂ ਵਿਦੇਸ਼ਾਂ ਵਿੱਚ ਗੱਲ ਕਰਨ ਨਾਲ ਦੂਰੀਆਂ ਬਿਲਕੁਲ ਸਿਮਟ ਜਾਂਦੀਆਂ ਹਨ। ਹਰ ਕੋਈ ਆਪਣੇ ਆਪ ਨੂੰ ਪਰਿਵਾਰ, ਯਾਰਾਂ ਦੋਸਤਾਂ ਦੇ ਨਜ਼ਦੀਕ ਸਮਝਦਾ ਹੈ। ਤੁਸੀਂ ਵੀ ਮਹਿਸੂਸ ਕਰਦੇ ਹੋਵੋਗੇ ਨਾ, ਜਦੋਂ ਤੁਸੀਂ ਕਿਸੇ ਨਾਲ ਗੱਲ ਕਰਦੇ ਆ ਤਾਂ ਮੋਬਾਇਲ ਦੇ ਨਾਲ ਤੁਹਾਨੂੰ ਕਿੰਨੀ ਸੌਖ ਹੋ ਗਈ ਆ ਹੁਣ, ਹੈ ਨਾ? ਪਹਿਲਾਂ ਵਾਲਾ ਉਹ ਨਹੀਂ ਰਿਹਾ ਕਿ ਸਾਰੀ ਜ਼ਿੰਦਗੀ ਬੰਦਾ ਮਿਲਦਾ ਹੀ ਨਹੀਂ ਹੈਗਾ। ਅੱਜ ਕੱਲ੍ਹ ਤਾਂ ਵੀਡੀਓ ਕਾਲ ਨਾਲ ਵੀ ਸਭ ਕੁਛ ਸੰਭਵ ਹੋ ਗਿਆ, ਹੈ ਨਾ? ਅਗਲੀ ਹੈ ਪੁਆਇੰਟ ਨਵੀਆਂ ਨਵੀਆਂ ਦਵਾਈਆਂ ਦੀ ਕਾਢ। ਵਿਗਿਆਨ ਨੇ ਹੋਰ ਕੀ ਕੀਤਾ? ਨਵੀਆਂ ਤੋਂ ਨਵੀਆਂ ਦਵਾਈਆਂ ਆਉਣ ਨਾਲ ਮਨੁੱਖ ਨੇ ਕਈ ਭਿਆਨਕ ਬਿਮਾਰੀਆਂ ਉੱਤੇ ਕਾਬੂ ਪਾ ਲਿਆ ਹੈ, ਜਿਸ ਨਾਲ ਇਨਸਾਨਾਂ ਦੀ ਕੀਮਤੀ ਜਾਨ ਨੂੰ ਬਚਾਉਣਾ ਬੜਾ ਹੀ ਆਸਾਨ ਹੋ ਜਾਂਦਾ ਹੈ। ਇੱਥੋਂ ਤੱਕ ਦਿਲ ਅਤੇ ਗੁਰਦੇ ਤੱਕ ਵੀ ਬਦਲਣਾ ਸੰਭਵ ਹੋ ਚੁੱਕਾ ਹੈ। ਦੇਖਿਆ, ਜਦੋਂ ਦਵਾਈਆਂ ਨਵੀਆਂ ਨਵੀਆਂ ਕਾਢਾਂ ਕੱਢੀਆਂ ਤਾਂ ਇਹਦਾ ਇਨਸਾਨ ਨੂੰ ਵੀ ਫਾਇਦਾ, ਸਾਰਿਆਂ ਨੂੰ ਫਾਇਦਾ ਹੋ ਗਿਆ। ਠੀਕ ਹੈ ਨਾ? ਅੱਗੇ ਹੈ ਵਰਦਾਨ ਜਾਂ ਅਵਿਆਸ। ਠੀਕ ਹੈ, ਅਵਿਸ਼ਾਪ ਲਿਖਣਾ ਸੀ ਇੱਥੇ, ਅਵਿਆਸ, ਚਲੋ ਅਵਿਆਸ ਵੀ। ਉਂਝ ਤਾਂ ਵਿਗਿਆਨ ਹਰ ਕਿਸੇ ਲਈ ਵਰਦਾਨ ਹੀ ਸਾਬਤ ਹੁੰਦਾ ਹੈ, ਪਰ ਜੇਕਰ ਅਸੀਂ ਵਿਗਿਆਨ ਦਾ ਦੁਰਉਪਯੋਗ, ਇੱਥੇ ਅਵਿਸ਼ਾਪ ਆਉਣਾ, ਠੀਕ ਹੈ, ਇਹ ਗਲਤ ਲਿਖਿਆ ਹੋਇਆ, ਦੁਰਉਪਯੋਗ ਕਰੀਏ ਤਾਂ ਸ਼ਰਾਪ ਬਣਦੇ ਵੀ ਦੇਰ ਨਹੀਂ ਲੱਗਦੀ। ਲੋਕ ਮੋਬਾਇਲ ਦਾ ਗਲਤ ਉਪਯੋਗ ਕਰਨ ਜਾਂ ਦਵਾਈਆਂ ਨੂੰ ਨਸ਼ਿਆਂ ਦੇ ਲਈ ਇਸਤੇਮਾਲ ਕਰਨ ਤਾਂ ਇਹ ਸਾਰੇ ਵਰਦਾਨ ਝੱਟ ਹੀ ਸ਼ਰਾਪ ਬਣ ਜਾਂਦੇ ਹਨ। ਇਹ ਨਿਰਭਰ ਕਰਦਾ ਹੈ ਕਿ ਉਸ ਨੂੰ ਕਿਸ ਤਰ੍ਹਾਂ ਇਸਤੇਮਾਲ ਕੀਤਾ ਜਾਂਦਾ ਹੈ। ਠੀਕ ਹੈ, ਇਹ ਤਾਂ ਸਾਡੇ 'ਤੇ ਡਿਪੈਂਡ ਆ ਕਿ ਅਸੀਂ ਉਸ ਚੀਜ਼ ਨੂੰ ਵਰਦਾਨ ਸਮਝੀਏ ਜਾਂ ਅਵਿਸ਼ਾਪ, ਜਾਂ ਇਹਦਾ ਅਸੀਂ ਦੁਰਉਪਯੋਗ ਕਰੀਏ। ਠੀਕ ਹੈ, ਅੱਗੇ ਹੈ ਸਾਰਾਂਸ਼। ਕਹਿੰਦੇ ਸਾਰਾਂਸ਼ ਦੇ ਵਿੱਚ ਅਸੀਂ ਲਿਖਦੇ ਹਾਂ ਕਿ ਮਤਲਬ ਜੋ ਵੀ ਅਸੀਂ ਲੇਖ ਪੜ੍ਹਿਆ, ਉਹਦੇ ਵਿੱਚ ਸਾਰਾਂਸ਼ ਅਸੀਂ ਕੀ ਕੱਢਿਆ ਆ। ਵਿਗਿਆਨ ਦੇ ਬਹੁਤ ਸਾਰੇ ਲਾਭ ਹਨ ਜੋ ਸਾਡੇ ਜੀਵਨ ਨੂੰ ਮਨ ਭਾਉਂਦੀਆਂ ਉਚਾਈਆਂ ਤੱਕ ਲੈ ਕੇ ਜਾ ਸਕਦੇ ਹਨ, ਪਰ ਸਰਕਾਰ ਨੂੰ ਪਰਮਾਣੂ ਹਥਿਆਰ ਅਤੇ ਐਟਮੀ ਬੰਬ ਵਰਗੀਆਂ ਤਾਕਤਾਂ ਉੱਤੇ ਰੋਕ ਲਗਾਉਣੀ ਚਾਹੀਦੀ ਹੈ ਤਾਂ ਜੋ ਇਹ ਹੱਸਦੀ ਵਸਦੀ ਦੁਨੀਆ ਹਮੇਸ਼ਾ ਆਬਾਦ ਰਹੇ। ਠੀਕ ਹੈ, ਇਹ ਤੁਹਾਡਾ ਹੋ ਗਿਆ ਲੇਖ ਵਿਗਿਆਨ ਵਰਦਾਨ ਜਾਂ ਅਵਿਸ਼ਾਪ ਜਾਂ ਵਿਗਿਆਨ ਦੇ ਲਾਭ ਹਾਨੀਆਂ। ਠੀਕ ਹੈ, ਇਹ ਤੁਸੀਂ ਚੰਗੀ ਤਰ੍ਹਾਂ ਯਾਦ ਕਰ ਲੈਣਾ। ਓਕੇ, ਤੋਂ ਨੈਕਸਟ ਅਸੀਂ ਕੋਈ ਹੋਰ ਲੇਖ ਕਰਾਂਗੇ ਹੈਡਿੰਗਾਂ ਦੇ ਵਿੱਚ। Okay, bye.